ਅਸੀਂ ਸਭਨਾਂ ਨੇ ਸੰਗਤ ਔਰ ਪਰਿਵਾਰ ਦੀ ਸਹਿਮਤੀ ਨਾਲ ਨਈ ਯਰੂਸ਼ਲਮ ਮਿਸ਼ਨ ਵੱਲੋਂ ਇੱਕ ਸੁਸਾਇਟੀ ਬਣਾਈ ਹੈ। ਉਸ ਸੁਸਾਇਟੀ ਦਾ ਨਾਮ ਰੱਖਿਆ ਆਪਣਾ ਘਰ, ਕਿ ਸੰਗਤ ਨੂੰ ਸਭਨਾਂ ਨੇ ਆਪਣਾ ਘਰ ਸਮਝਣਾ। ਇਹ ਸੁਸਾਇਟੀ ਜਿਹੜੀ ਹੈ, ਕਈ ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੇ ਬੱਚੇ ਉਹਨਾਂ ਦੀ ਸੰਭਾਲ ਨਹੀਂ ਕਰਦੇ, ਸਭਨਾਂ ਦੀ ਸੰਭਾਲ ਕੀਤੀ ਜਾਵੇਗੀ। ਬੇਸਹਾਰਾ ਲੋਕ ਜਿਹੜੇ ਨੇ ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਇਸ ਜਗ੍ਹਾ ਤੇ ਰਹਿ ਕੇ ਸਾਡਾ ਪਰਿਵਾਰ ਉਹਨਾਂ ਦੀ ਸੇਵਾ ਕਰੇਗਾ, ਸੇਵਾਦਾਰ ਸੇਵਾ ਕਰਨਗੇ। ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਵੇਗੀ। ਕੋਈ ਵੀ ਇਸ ਤਰ੍ਹਾਂ ਦਾ ਕੋਈ ਐਸਾ ਬਜ਼ੁਰਗ ਹੋਵੇ ਜਿਹਦੀ ਕੋਈ ਸੰਭਾਲ ਨਹੀਂ ਕਰਦਾ, ਉਹ ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ। ਇਹ ਸਾਡੀ ਸੰਸਥਾ ਜਿਹੜੀ ਹੈ, ਇਸ ਦਾ ਨਾਮ ਰੱਖਿਆ ਗਿਆ ਆਪਣਾ ਘਰ।
ਹਾਂਜੀ, ਨਿਊ ਯਰੂਸ਼ਲਮ ਚਰਚ ਸ਼੍ਰੀ ਬੰਤੂਮਾਲ ਜੀ, ਆਪਣਾ ਘਰ। ਇਹ ਜੋ ਆਸ਼ਰਮ ਹੈ, ਸਾਡੇ ਪਾਪਾ ਜੀ ਇਹਨਾਂ ਨੇ ਥੋੜੇ ਦਿਨ ਹੋ ਗਏ, ਇਹਨਾਂ ਨੇ ਕਿਹਾ ਕਿ ਸਾਡੇ ਮਨ ਦੀ ਇੱਕ ਆਸ ਹੈ ਕਿ ਅਸੀਂ ਬੇਸਹਾਰਾ ਲੋਕਾਂ ਦੇ ਲਈ ਇੱਕ ਜਗ੍ਹਾ ਜਿਹੜੀ ਉਹ ਬਣਾਈ ਜਾਏ। ਸੋ ਅਸੀਂ ਅੱਜ ਦਾ ਇਹ ਸਮਾਂ ਜਿਹੜਾ ਸੀ ਉਹ ਮੁਕਰਰ ਕੀਤਾ ਗਿਆ ਹੈ ਔਰ ਸਾਡੇ ਸਤਿਕਾਰਯੋਗ ਸਾਡੇ ਚੇਅਰਮੈਨ ਸਾਹਿਬ ਜੀ ਬਾਊ ਮੁਨੱਵਰ ਜੀ ਔਰ ਸਾਡੇ ਸਾਡੇ ਸਾਬਕਾ ਚੇਅਰਮੈਨ ਜੀ, ਸਾਡੇ ਵੱਡੇ ਭਰਾ, ਸਾਡੇ ਬਾਊ ਜੀ ਬਾਊ ਸਲਾਮਤ ਜੀ, ਉਹ ਅੱਗੇ ਆਉਣਗੇ, ਸਾਰਾ ਪਰਿਵਾਰ, ਸਾਡੇ ਸਰਪੰਚ ਸਾਹਿਬ ਵੀ। ਔਰ ਅੱਜ ਅਸੀਂ ਇਸ ਸੁਸਾਇਟੀ ਦੀ ਆਸ਼ਰਮ ਦੀ ਓਪਨਿੰਗ ਜਿਹੜੀ ਹੈ ਉਹ ਅਸੀਂ ਇਸ ਕਨਵੈਨਸ਼ਨ ਦੇ ਵਿੱਚ ਕਰਾਂਗੇ। ਪ੍ਰਿੰਸ ਜੀ ਆਓ ਤੁਸੀਂ, ਓਪਨ ਕੀਤਾ ਜਾਵੇ। ਸੋ ਸਾਰਿਆਂ ਨੇ ਔਰ ਸਾਡੇ ਸਤਿਕਾਰਯੋਗ ਇਸ ਕਲੀਸਿਆ ਦੇ ਜਿੰਨੇ ਵੀ ਆਗੂ ਭਾਈ ਨੇ, ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕ, ਕਿਉਂਕਿ ਤੁਹਾਡੀ ਸੰਸਥਾ ਦੇ ਵਿੱਚ ਖੁਦਾ ਨੇ ਇਹ ਸੇਵਾ ਜਿਹੜੀ ਹੈ ਬੇਸਹਾਰਾ ਲੋਕਾਂ ਦੇ ਵਾਸਤੇ ਸ਼ੁਰੂ ਕੀਤੀ ਗਈ ਹੈ।
ਇੱਥੇ ਆ ਜਾਓ।
ਚਲੋ।
ਨਹੀਂ, ਇੱਥੇ ਆ ਜਾਓ, ਮੈਂ ਚੁੱਕਣਾ ਨਾ ਪਰਦਾ।
ਹਾਂ, ਚੱਲ ਸਾਹਮਣੇ। ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਖੁਦਾ ਸਭ ਨੂੰ ਬਰਕਤ ਦੇਵੇ।